ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸ਼ੁਰੂ ਕੀਤੀ ਨਸ਼ਾ ਮੁਕਤੀ ਯਾਤਰਾ ਤਹਿਤ ਸਿਹਤ ਤੇ ਪਰਿਵਾਰ ਪਾਲਾਈ ਮੰਤਰੀ ਡਾਕਟਰ ਬਲਵੀਰ ਸਿੰਘ ਵੱਲੋਂ ਪਿੰਡ ਸਿੱਧੂਵਾਲ ਬਖਸ਼ੀਵਾਲਾ ਕਾਟਮੰਢੀ ਲਚਕਾਣੀ ਲੰਘ ਤੇ ਸੀ ਉਹਨਾਂ ਵਿੱਚ ਬਣੀਆਂ ਵਿਲੇਜ ਡਿਫੈਂਸ ਕਮੇਟੀਆਂ ਦੇ ਪਿੰਡ ਵਾਸੀਆਂ ਨਾਲ ਮੀਟਿੰਗਾਂ ਕੀਤੀਆਂ ਗਈਆਂ ਅਤੇ ਉਹਨਾਂ ਨਾਲ ਨਸ਼ਿਆਂ ਦੇ ਖਾਤਮੇ ਲਈ ਅਹਿਦ ਲਿਆ ਗਿਆ ਤੁਸੀਂ ਦੇਖ ਲਓ ਸਾਡੇ ਸਾਹਮਣੇ ਸਾਰਾ ਪਿੰਡ ਇਕੱਠਾ ਹੋਇਆ ਹੋਇਆ ਬਖਸ਼ੀ ਵਾਲੇ ਪਿੰਡ ਚ ਆ ਗਏ ਆਪਾਂ ਇਸ ਤੋਂ ਪਹਿਲਾਂ ਮੈਂ ਸਿੱਧੂਵਾਲ ਕਰਕੇ ਆਇਆ ਔਰ ਉਸ ਤੋਂ ਪਹਿਲਾਂ ਮੇਰੀ ਯੂਨੀ ਨੈਸ਼ਨਲਿਸਟ ਨਾਲ ਵੀਡੀਓ ਕਾਨਫਰੰਸ ਸੀ ਉਹ ਕਰਕੇ ਆਇਆ ਸਵੇਰੇ ਮੈਂ ਜਿਹੜੇ 15 ਪਿੰਡਾਂ ਦੇ ਨਾਲ ਮੀਟਿੰਗਸ ਕੀਤੀਆਂ ਆ ਮੈਂ ਅੱਜ 6 ਪਿੰਡਾਂ ਜਾ ਰਿਹਾ ਜੀ ਸਿੱਧੂਵਾਲ ਕਰਕੇ ਆ ਬਖਸ਼ੀ ਵਾਲੇ ਪਹੁੰਚੇ ਇਸ ਤੋਂ ਬਾਅਦ ਮੈਂ ਕਾਠਮੱਠੀ ਜਾ ਰਿਹਾ ਫਿਰ ਮਸਕਾਣੀ ਜਾ ਰਿਹਾ ਫਿਰ ਲਾਂਗ ਫਿਰ ਸਿਉਣਾ ਪੂਰੇ ਦੇ ਪੂਰੇ ਪਿੰਡ ਉਮਰ ਕੇ ਆ ਰਿਹਾ ਜੀ ਬਹੁਤ ਅੱਛਾ ਜਿਹੜਾ ਲੋਕਾਂ ਦਾ ਭਰਮਾਉਂਗਾਰਾ ਲੋਕਾਂ ਨੇ ਜਿਹੜਾ ਜਿਹੜਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਡੇ ਨੈਸ਼ਨਲ ਕੰਵਨਰ ਦਾ ਇਹ ਜਿਹੜਾ ਉਹਨਾਂ ਨੇ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦਾ ਜਿਹੜਾ ਗੀੜਾ ਚੁੱਕਿਆ ਇਹਨੂੰ ਭਰਮਾਉਂਗਾਰਾ ਮਿਲ ਰਿਹਾ ਲੋਕਾਂ ਵਾਸਤੇ ਵਰਦਾਨ ਹੈ ਲੋਕਾਂ ਦੇ ਵਿੱਚ ਉਤਸ਼ਾਹ ਹੈ ਲੋਕ ਪੂਰਾ ਸਹਿਯੋਗ ਸਾਨੂੰ ਦੇ ਰਹੇ ਆ ਔਰ ਤੁਸੀਂ ਕਹੋ ਵੀ ਜਿਹੜੇ ਨਸ਼ੇੜੀ ਆ ਔਰ ਪੰਡਾ ਚ ਲੱਭਦੇ ਨਹੀਂ ਆ ਸਿੱਧੂ ਵਾਲਾ ਇਹ ਕਹਿੰਦੇ ਜੀ ਇੱਕ ਦੋ ਬੰਦੇ ਰਹਿ ਗਏ ਬਾਕੀ ਸਭ ਭੱਜ ਗਏ ਜਾਂ ਆਪਣਾ ਸੁਧਰ ਗਏ ਆ ਏ ਵੀ ਆ ਪਿੰਡ ਵੀ ਕਹਿੰਦਾ ਬਖਸ਼ ਵਾਲਾ ਵੀ ਇੱਕ ਦੋ ਬੰਦੇ ਆ ਗਏ ਆ ਉਹ ਵੀ ਅਸੀਂ ਨਸ਼ਾ ਮੁਕਤ ਕਰਦੇ ਹਾਂ ਸੋ ਇਹ 2 ਪੁਆਇੰਟ ਦਾ ਮੇਰੇ ਸਮਝੋ ਤੁਸੀਂ ਨਸ਼ਾ ਮੁਕਤ ਹੋ ਗਏ ਜੀ ਸਾਹਿਬ ਪਿੰਡ ਦੇ ਲੋਕਾਂ ਦਾ ਰਿਸਪੌਂਸ ਇਹ ਮੇਂ ਦਾ ਹੈ ਕਿ ਇਹ ਪਰੇਸ਼ਾਨੀਆਂ ਵੀ ਦੱਸਦੇ ਨੇ ਕਿ ਬੰਦਾ ਦੇ ਤੋਂ ਕਿਵੇਂ ਦੇਖੋ ਜੜੀ ਤਾਂ ਜਿੱਥੇ ਤੱਕ ਤਾਂ ਨਸ਼ੇ ਦੀ ਗੱਲ ਆਪਾਂ ਕਹਿੰਦੇ ਜੀ ਬਾਕੀ ਸਾਰਾ ਕੁਝ ਦਰਦ ਬਰਦਾਸ਼ਤ ਕਰ ਲਾਵੇ ਨਸ਼ਿਆਂ ਦਾ ਖਾਤਮਾ ਕਰ ਦਿਓ ਇਹ ਸਭ ਤੋਂ ਵੱਡੀ ਮੰਗ ਸੀ ਇਹ ਉਹਨਾਂ ਦੀ ਪੂਰੀ ਹੋ ਰਹੀ ਆ ਜਿਹੜੇ ਉਹਨਾਂ ਦੇ ਬਾਕੀ ਆ ਗਏ ਜਿਹੜੇ ਪਿੰਡ ਦੇ ਟੋਬੇ ਦਾ ਇਸ਼ੂ ਆ ਉਹ ਸਰਕਾਰ ਪਹਿਲੇ ਕਰ ਰਹੀ ਆ ਦਵਾਈਆਂ ਦਾ ਬੰਦੋਵਾ ਸਰਕਾਰ ਪਹਿਲਾਂ ਕਰ ਰਹੀ ਆ ਸਕੂਲ ਪਹਿਲਾਂ ਠੀਕ ਕਰ ਰਹੀ ਆ ਤੇ ਜਿਹੜੀ ਉਹਨਾਂ ਦੀ ਬਾਕੀ ਮੁੱਖ ਮੱਗ ਆ ਜਿਹਾ ਸਟਰੀਟ ਲਾਈਟ ਆ ਜੀਆਂ ਤੇ ਜਿਹੜੇ ਵੀ ਉਹਨਾਂ ਦੇ ਕੰਮ ਆ ਗਏ ਰਾਸ਼ਨ ਨਾਲ ਸੰਬੰਧਿਤ ਆ ਉਹ ਸਾਰੇ ਅਸੀਂ ਸਰਕਾਰ ਕਰ ਰਹੀ ਆ ਔਰ ਸਾਰੇ ਮਹਿਕਮੇ ਅੱਜਕੱਲ ਸਾਰੇ ਮਨਿਸਟਰ ਔਰ ਸਾਰੇ ਐਮਐਲਏ ਸਾਰੇ ਫੀਲਡ ਦੇ ਵਿੱਚ ਆ ਲੋਕਾਂ ਦੇ ਵਿੱਚ ਜਾ ਕੇ ਪੰਜਾਬ ਦੇ ਹਰ ਪਿੰਡ ਵਿੱਚ ਐਮਐਲਏ ਮਨਿਸਟਰ ਔਰ ਸਾਡੇ ਮੁੱਖ ਮੰਤਰੀ ਔਰ ਨੈਸ਼ਨਲ ਕਮਿਸ਼ਨਰ ਖੁਦ ਪਹੁੰਚ ਰਿਹਾ ਹੈ। ਲੇਡੀਜ਼ ਸਰ ਲੇਡੀਜ਼ ਦੀ ਗੰਟੀ ਮਰਦਾਂ ਨਾਲੋਂ ਜ਼ਿਆਦਾ ਹੁੰਦੀ ਆ ਕਿਉਂਕਿ ਜਿਹੜਾ ਜਿਹਦਾ ਪੁੱਤ ਨਸ਼ੇੜੀ ਹੋਵੇ ਨਾ ਜੀ ਮੇਰੇ ਕੋਲ ਅੱਜ ਦੋ ਮਾਵਾਂ ਰੋ ਕੇ ਖੜੀਆਂ ਆ। ਸਿਰਫ ਤੇ ਸਿਰਫ ਹੋਈ ਦੋ ਮਾਵਾਂ ਸੀ ਜਿਨ੍ਹਾਂ ਦੇ ਬੱਚੇ ਨਸ਼ਾ ਕਰਦੇ ਸੀ। ਦਾਦੀ ਸੀ ਇੱਕ ਉਹਨਾਂ ਦੇ ਵਿੱਚੋਂ। ਸਿੱਧੂਵਾਲ ਦੇ ਵਿੱਚ। ਉਹ ਬਹੁਤ ਅਸੀਸਾਂ ਦੇ ਰਹੀਆਂ ਸਾਡੇ ਮੁੱਖ ਮੰਤਰੀ ਨੂੰ, ਅਰਵਿੰਦ ਕੇਜਰੀਵਾਲ ਜੀ ਨੂੰ। ਸਾਨੂੰ ਸਾਰਿਆਂ ਨੂੰ ਅਸੀਸਾਂ ਦੇ ਰਹੀਆਂ ਵੀ ਤੁਸੀਂ ਬਹੁਤ ਨੇਕ ਕੰਮ ਕਰਦੇ ਹੋ। ਸਾਡੇ ਵਾਸਤੇ ਅਰਦਾਸਾਂ ਵੀ ਕਰ ਰਹੀਆਂ। ਸਾਨੂੰ ਅਸੀਸਾਂ ਵੀ ਦੇ ਰਹੀਆਂ। ਇਹ ਦੋ ਵੱਡਾ ਨਾਮ ਕੋਈ ਸਰ ਕਰੋਨਾ ਨੂੰ ਲੈ ਕੇ ਕਾਫੀ ਲੋਕਾਂ ਦੇ ਵਿੱਚ ਦੁਆਰਾ ਤੋਂ ਡਰ ਦਾ ਮਾਹੌਲ ਬਣਿਆ ਹੋਇਆ ਹੈ ਇਹ ਕੀ ਕਹਿਣਾ ਚਾਹੁੰਦੇ ਜੀ ਕਿੰਨੀ ਜੀ ਜਿਹੜੀ ਸਿਚੁਏਸ਼ਨ ਅੱਜ ਦਾ ਦੇਖੋ ਸਰਕਾਰ ਪੂਰੀ ਤਰ੍ਹਾਂ ਮੁਸਤਾਇਦ ਹੈ ਅਸੀਂ ਆਪਣੀ ਪੂਰੀ ਤਿਆਰੀ ਕੀਤੀ ਹੋਈ ਹੈ ਇੱਕ ਪੰਜਾਬੀ ਦਾ ਕਹਾਣ ਹੈ ਕਿ ਜਿਹੜਾ ਸੱਪ ਦਾ ਦਸਿਆ ਰੱਸੀ ਕੋਲ ਡਰਦਾ ਦੁੱਧ ਦਾ ਛੜਿਆ ਹੋਇਆ ਲੱਸੀ ਨੂੰ ਕੋਕਾ ਮਾਰਦਾ ਕਿਉਂਕਿ ਸਾਡੇ ਨਾਲ ਜਦੋਂ ਪਹਿਲੀ ਵੇਵ ਆਈ ਆ ਨਾ ਸਾਡੇ ਕੋਲ ਦਵਾਈਆਂ ਸੀ ਨਾ ਵੈਂਟੀਲੇਟਰ ਸੀ ਨਾ ਪਤਾ ਸੀਗਾ ਵੀ ਕਿਉਂ ਜੇ ਬੁਲਾਇਆ ਇਹ ਉਦੋਂ ਨੁਕਸਾਨ ਬਹੁਤ ਹੋਇਆ ਬਹੁਤ ਸਾਰੇ ਤਰ੍ਹਾਂ ਦਾ ਬਹੁਤ ਸਾਰੇ ਫੈਮਿਲੀ ਮੈਂਬਰ ਚਲੇ ਗਏ ਉਹਨਾਂ ਦੇ ਕੁਦਰਤੀ ਗੱਲ ਹੈ ਕਿ ਲੋਕ ਉਹ ਵਾਲਾ ਜਿਹੜਾ ਮੰਜਰਾ ਨੂੰ ਭੁੱਲ ਨਹੀਂ ਪਾ ਰਹੇ ਬਟ ਹੁਣ ਇਹੋ ਜਿਹੀ ਕੋਈ ਗੱਲ ਨਹੀਂ ਹੈ ਬੜੀ ਅਜਬੀ ਸਾਡੇ ਜਿਹੜੇ ਯੂਨੀਅਨ ਐਕਸਪਰਟ ਸਾਡੇ ਜਿਹੜੇ ਨੈਸ਼ਨਲ ਲੈਵਲ ਦੇ ਸਿਹਤ ਮਾਤਰੀ ਉਹਨਾਂ ਨਾਲ ਅਸੀਂ ਉੱਥੇ ਵੀ ਡਿਸਕਸ ਕੀਤਾ ਇਹ ਪੂਰਾ ਸਾਡੇ ਕੋਲੇ ਬੰਦੋਬਸਤ ਹੈ ਜੀ ਕੋਈ ਚਿੰਤਾ ਵਾਲੀ ਗੱਲ ਨਹੀਂ ਹੈ ਇਹ ਓਮਿਕਰੋਨ ਜਿਹੜਾ ਤੁਹਾਡਾ ਹੈਗਾ ਪੁਰਾਣੇ ਵਾਲਾ ਹੀ ਵਰਜਨ ਹੈ ਕੋਈ ਨਵਾਂ ਵਰਜਨ ਨਹੀਂ ਹੈ ਉਹਦਾ ਅਸੀਂ ਜਿਹੜੇ ਵੀ ਕੇਸ ਆ ਰਹੇ ਉਹਨਾਂ ਨੂੰ ਸਾਰਿਆਂ ਨੂੰ ਟ੍ਰੀਟ ਕਰ ਰਹੇ ਹਾਂ ਪੰਜਾਬ ਦੇ ਵਿੱਚ ਅਜੇ ਤੱਕ ਜਿਹੜੇ ਆ ਗਿਆ ਇੱਕ ਪੇਸ਼ੈਂਟ ਆਇਆ ਸੀ ਤਿੰਨ ਉਹਦੇ ਕੰਟੈਕਟ ਆਇਆ ਜੀ ਉਹਦੇ ਜਿਹੜੇ ਜਿੱਥੇ ਜਿੱਥੇ ਰਿਹਾ ਸੀਗਾ ਉਹ ਉਹ ਹੋਮ ਆਈਸੋਲੇਸ਼ਨ ਚ ਸਾਰੇ ਇਹ ਸਬਟੋ ਬਟਾ ਕਰ ਗਏ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ